ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਹੈ ਤੀਹ ਦਸੰਬਰ ਦੋ ਹਜ਼ਾਰ ਤੇਈ ਤੇ ਆਪਾਂ ਨੇ ਇਹ ਜਗ੍ਹਾ ਜੋ ਤਿਆਰ ਕਰ ਰਹੇ ਹਾਂ, ਇੱਥੇ ਆਪਾਂ ਨੇ ਪਿਆਜ਼ ਲਾਉਣੇ ਆ। ਤੇ ਆਪਾਂ ਇਸ ਖੇਤ ਵਿੱਚ ਮਸ਼ੀਨਰੀ ਦੀ ਕੋਈ ਵਰਤੋਂ ਨਹੀਂ ਕਰਦੇ, ਜਿਹੜੇ ਟੂਲ ਨੇ ਹੱਥਾਂ ਨਾਲ ਤਿਆਰ ਵਰਤੋਂ ਵਾਲੇ, ਜਾਣੀ ਕਿ ਆਪਾਂ ਕਿਸੇ ਤਰ੍ਹਾਂ ਦਾ ਮਤਲਬ ਆਸਾਨੀ ਨਾਲ ਕੰਮ ਕਿਵੇਂ ਕਰਨਾ ਉਸ ਤਰ੍ਹਾਂ ਦੇ ਟੂਲ ਨੇ। ਬੈੱਡ ਬਣਾਉਣੇ ਆ ਜਾਂ ਵੱਟਾਂ ਬਣਾਉਣੀਆਂ ਨੇ, ਉਹ ਟੂਲ ਨਾਲ ਆਪਾਂ ਕੰਮ ਲੈ ਸਕਦੇ ਹਾਂ। ਸੋ ਇਹ ਜਿਹੜਾ ਟੂਲ ਹੈ ਜੀ, ਆਪਣੇ ਜਿਵੇਂ ਤਰਫਾਲੀ ਨਾਲ ਗੰਡਾਸਾ ਲੱਗਿਆ ਹੁੰਦਾ, ਇਹ ਤਰਫਾਲੀ ਨਾਲ ਅਲੱਗ-ਅਲੱਗ ਟੂਲ ਕਸੇ ਜਾਂਦੇ ਨੇ। ਤੇ ਆਹ ਜਿਹੜੀ ਜਗ੍ਹਾ ਆਪ ਜੀ ਦੇਖ ਰਹੇ ਹੋ, ਇਸ ਦੇ ਨਾਲ ਕਈ ਟੂਲ ਲੱਗ ਜਾਂਦੇ ਨੇ, ਜਾਂ ਹੋਰ ਟੂਲ ਲਾਉਣੇ ਤਾਂ ਆਪਾਂ ਇਹਨੂੰ ਬਦਲ ਦਿੰਦੇ ਹਾਂ, ਪਰ ਜਿਹੜੇ ਇਸ ਦੇ ਨਾਲ ਮਿਲਦੇ ਜੁਲਦੇ ਟੂਲ ਨੇ, ਆਹ ਗੰਡਾਸਾ ਵੱਢਿਆ ਹੋਇਆ ਇਹਨਾਂ ਸਾਈਡਾਂ ਤੋਂ ਤੇ ਆਹ ਨਟ ਬੋਲਟ ਉਰੇ ਕੱਸ ਦਿੰਦੇ ਹਾਂ। ਤੇ ਆਪਾਂ ਨੇ ਇੱਕ ਲੰਬੀ ਚੌੜੀ ਪੱਤੀ ਬਣਾਈ ਹੋਈ ਆ। ਇਹ ਪੱਤੀ ਮਿੱਟੀ ਨੂੰ ਦੂਰ ਘੜੀਸ ਕੇ ਲਿਜਾਣਾ ਜਾਂ ਖਿੱਚ ਕੇ ਕਿੱਥੇ ਉੱਚਾ ਨੀਵਾਂ ਉਹ ਸੈੱਟ ਕਰਨਾ, ਉਹ ਵੀ ਕਰ ਸਕਦੀ ਹੈ। ਤੇ ਮੇਰੇ ਕੋਲ ਪਹਿਲਾਂ ਸੁਹਾਗਾ ਸੀ, ਉਹ ਪੱਥਰ ਦਾ ਬਣਾਇਆ ਹੋਇਆ ਸੀ, ਉਹ ਅੱਸੀ ਕਿੱਲੋ ਦਾ ਸੀਗਾ, ਉਹਨੂੰ ਖਿੱਚਣ ਨੂੰ ਬਹੁਤ ਜ਼ੋਰ ਲੱਗਦਾ ਸੀ ਤੇ ਹਰੇਕ ਬੰਦਾ ਅੱਸੀ ਕਿੱਲੋ ਵਾਲਾ ਤਾਂ ਖਿੱਚ ਵੀ ਨਹੀਂ ਸਕਦਾ ਪੱਥਰ। ਸੋ ਆਪਾਂ ਨੇ ਇੱਕ ਪੱਤੀ ਲੈ ਲਈ, ਹੁਣ ਇਹ ਵੀ ਓਨਾ ਹੀ ਕੰਮ ਕਰਦੀ ਹੈ, ਤਰਫਾਲੀ ਦੇ ਮਗਰ ਫਿੱਟ ਕੀਤੀ ਹੋਈ ਆ ਤੇ ਕੰਮ ਨੂੰ ਸੌਖਾ ਕਰਦੀ ਹੈ ਤੇ ਲੈਵਲ ਕਰ ਦਿੰਦੀ ਹੈ। ਛੋਟੀ ਖੇਤੀ, ਕਿਚਨ ਗਾਰਡਨ ਜਾਂ ਜਿਨ੍ਹਾਂ ਨੇ ਹੱਥੀਂ ਕੰਮ ਕਰਨਾ, ਜਿਵੇਂ ਵਰਜਿਸ਼ ਕਰਨ ਦਾ ਸ਼ੌਂਕ ਹੁੰਦਾ ਕਈ ਕਿਸਾਨਾਂ ਨੂੰ, ਉਸ ਤਰ੍ਹਾਂ ਦੇ ਕਿਸਾਨਾਂ ਲਈ ਵਧੀਆ। ਸੋ ਇਹ ਆਪਾਂ ਇਹਨੂੰ ਆਪ ਜੀ ਨੂੰ ਚਲਾ ਕੇ ਦਿਖਾਉਂਦੇ ਵੀ ਮਿੱਟੀ ਕਿੰਨੀ ਵਧੀਆ ਢੰਗ ਨਾਲ ਇਕੱਠੀ ਕਰ ਸਕਦੀ ਆ। ਹੁਣ ਜਿਵੇਂ ਆਹ ਜਗ੍ਹਾ ਆਪਾਂ ਸੁਹਾਗਾ ਦਿੱਤਾ ਹੋਇਆ ਤੇ ਮਤਲਬ ਆਪਾਂ ਨੇ ਮਿੱਟੀ ਕਿਸੇ ਦੂਰ ਦੂਜੀ ਜਗ੍ਹਾ ਲੈ ਕੇ ਜਾਣੀ ਆ, ਜਿੱਥੇ ਉੱਚੀ ਇੱਥੋਂ ਐਂ ਭਰ ਲੈਣਾ, ਫੇਰ ਇਹਨੂੰ ਕੋਈ ਲੋੜ ਨਹੀਂ, ਜਿਵੇਂ ਮੈਂ ਦੂਜਾ ਕਰਾ ਇੱਕਣ ਰੋੜੀ ਚਲੇ ਜਾਓ। ਤੇ ਇਸ ਤਰ੍ਹਾਂ ਮਿੱਟੀ ਜਿਵੇਂ ਆਪਾਂ ਦੂਰ ਤਸਲੇ ਜਾਂ ਕਹੀਆਂ ਨਾਲ ਦੂਰ ਸੁੱਟਾਂਗੇ ਤਾਂ ਦਿੱਕਤ ਆਉਂਦੀ ਆ, ਸੋ ਇਸ ਤਰ੍ਹਾਂ ਮਿੱਟੀ ਨੂੰ ਆਪਾਂ ਦੂਰ ਲਿਜਾ ਸਕਦੇ ਹਾਂ। ਇਹ ਤਾਂ ਹੋ ਗਿਆ ਵੀ ਇਹ ਆਪਣੀ ਜਿੰਨੀ ਕੁ ਸਮਰੱਥਾ ਅਨੁਸਾਰ ਮਿੱਟੀ ਲਿਜਾ ਸਕਦੀ ਆ। ਤੇ ਜਿਵੇਂ ਆਪਾਂ ਨੇ ਕੋਈ ਵੱਟ ਪਾਉਣੀ ਆ, ਜਿਵੇਂ ਆਪਣੇ ਮਤਲਬ ਕਿਆਰੀਆਂ ਬਣਾਉਣੀਆਂ ਜਾਂ ਬੈੱਡ ਪੱਧਰ ਕਰਨਾ, ਤਾਂ ਇਹ ਵੱਟਾਂ ਪਾਉਣ ਦੇ ਲਈ ਵੀ ਜਿਵੇਂ ਆਪਣੇ ਹੱਥਾਂ ਨਾਲ ਜਿੰਦਾ ਹੁੰਦਾ ਸੀਗਾ, ਉਸ ਤਰ੍ਹਾਂ ਦਾ ਕੰਮ ਕਰ ਸਕਦੇ ਆ। ਦੇਖੋ ਇੱਥੋਂ ਆਪਾਂ ਨੇ ਮਿੱਟੀ ਭਰਨੀ ਆ, ਜ਼ਿਆਦਾ ਨਾ ਭਰਨੀ ਵੀ ਜਿੱਕਣ ਕੋਈ ਫਸਲ ਬੀਜੀ ਹੋਵੇ ਤਾਂ ਉੱਥੇ ਵੀ ਉਹ ਪੱਟੇ ਨਾ, ਤਾਂ ਆਪਾਂ ਹਲਕੀ ਹਲਕੀ ਮਿੱਟੀ ਦੂਰੋਂ ਖਿੱਚ ਕੇ ਵੀ ਇਸ ਤਰ੍ਹਾਂ ਮਿੱਟੀ ਲਿਜਾਉਂਦੇ ਲਿਜਾ ਸਕਦੇ ਹਾਂ। ਤੇ ਬਾਅਦ ਵਿੱਚ ਇਹਨੂੰ ਆਪਾਂ ਦੂਜੀ ਚੰਗੀ ਤਰ੍ਹਾਂ ਰਿਪੇਅਰ ਕਰਨਾ। ਮਿੱਟੀ ਵੈਸੇ ਮੈਂ ਘੱਟ ਚੱਕ ਰਿਹਾ ਕਿਉਂਕਿ ਆਪਾਂ ਵੱਟਾਂ ਤਾਂ ਪਾਉਣੀਆਂ ਨਹੀਂ। ਤੇ ਇਸ ਤਰ੍ਹਾਂ ਇਸ ਟੂਲ ਨਾਲ ਆਪਾਂ ਵੱਟ ਵੀ ਬਣਾ ਸਕਦੇ ਹਾਂ ਛੋਟੀਆਂ ਹਲਕੀਆਂ ਸਬਜ਼ੀਆਂ ਲਾਉਣ ਲਈ ਕਿਚਨ ਗਾਰਡਨ ਦੇ ਵਿੱਚ, ਕਿਉਂਕਿ ਕਹੀ ਨਾਲ ਵੱਟ ਪਾਉਂਦੇ ਤਾਂ ਆਪਾਂ ਕਹੀ ਆਪਣੀ ਇੱਕ ਜਗ੍ਹਾ ਤੋਂ ਮਿੱਟੀ ਚੱਕੂ ਤੇ ਉਹ ਉੱਚੀ ਨੀਵੀਂ ਹੋਊਗੀ। ਆਹ ਲਓ, ਇਸ ਤਰ੍ਹਾਂ ਫਿਰ ਆਪਾਂ ਬਾਅਦ 'ਚ ਉਹਨੂੰ ਜਿਹੜੇ ਆਪਣੇ ਦੂਜਾ ਹੱਥਾਂ ਵਾਲਾ ਹੁੰਦਾ ਥੋੜ੍ਹਾ ਜਿਹਾ, ਉਹਦੇ ਨਾਲ ਰਿਪੇਅਰ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਵੱਟ ਪੈ ਜੂਗੀ। ਤੇ ਜੇ ਇਹਨੂੰ ਰਿਪੇਅਰ ਕਰਨਾ ਤਾਂ ਜਿਵੇਂ ਆਪਣੇ ਆਹ ਹੁੰਦਾ, ਸਾਡਾ ਤਾਂ ਛੋਟਾ ਜਿਹਾ ਬਣਾਇਆ ਹੋਇਆ, ਤੇ ਇਸ ਤਰ੍ਹਾਂ ਉਹਦੀ ਰਿਪੇਅਰ ਕਰ ਦੋ। ਹੁਣ ਜਿਹੜੀ ਆਹ ਜਗ੍ਹਾ ਆਪਣੀ ਆ ਨੀਵੀਂ ਨਹੀਂ ਹੋਣੀ ਕਿ ਅੱਧੀ ਵੱਟ ਦੀ ਕਹਾ ਕਿਆਰੀ ਦੀ ਉੱਧਰ ਲੈ ਜਾਵਾਂਗੇ, ਅੱਧੀ ਉੱਧਰ ਲੈ ਜਾਵਾਂਗੇ। ਸੋ ਇਸ ਤਰ੍ਹਾਂ ਆਪਾਂ ਇਸ ਟੂਲ ਨਾਲ ਵੱਟ ਵੀ ਪਾ ਸਕਦੇ ਹਾਂ ਤੇ ਮਿੱਟੀ ਵੀ ਲਿਜਾ ਸਕਦੇ ਹਾਂ। ਜੇ ਹੱਥਾਂ ਨਾਲ ਕੰਮ ਕਰਨਾ ਕਿਚਨ ਗਾਰਡਨ ਜਾਂ ਛੋਟੀਆਂ ਕਿਆਰੀਆਂ 'ਚ ਤਾਂ ਉਹ ਬੜੀ ਦਿੱਕਤ ਆਉਂਦੀ ਆ। ਸੋ ਇੱਕ ਇਹ ਛੋਟਾ ਜਿਹਾ ਟੂਲ ਆ, ਤਰਫਾਲੀ ਆ, ਕੋਈ ਮਿਹਨਤ ਦਾ ਕੰਮ ਤਾਂ ਹੈ ਨਹੀਂ ਇਹ ਤੇ ਇੰਨਾ ਜ਼ਿਆਦਾ, ਨਾਲੇ ਵਰਜਿਸ਼ ਹੁੰਦੀ ਰਹਿੰਦੀ ਆ, ਨਾਲੇ ਤੁਸੀਂ ਮਿੱਟੀ ਨਾਲ ਜੁੜੇ ਰਹਿੰਦੇ ਆ। ਵੀ ਕੁਦਰਤੀ ਖੇਤੀ ਵਿੱਚ ਤਾਂ ਆਪਾਂ ਨੂੰ ਸਾਰਾ ਦਿਨ ਖੇਤਾਂ 'ਚ ਰਹਿਣਾ ਪੈਂਦਾ, ਉੱਥੇ ਕੰਮ ਕਰਨਾ ਪੈਂਦਾ। ਤੇ ਆਹ ਲਓ, ਤੇ ਜਿਹੜੀ ਮਿੱਟੀ ਆ ਆਪਾਂ ਨੇ ਕੋਈ ਕੁਦਰਤੀ ਖੇਤ ਦੀ ਮਿੱਟੀ ਹੋਣ ਕਰਕੇ ਦੂਜੇ ਖੇਤਾਂ ਵਰਗੀ ਉਹ ਬਣਦੀ, ਜਿਵੇਂ ਰੋਟਰੀ ਟਿੱਲਾ ਜਾਂ ਰੋਟਾਵੇਟਰ ਵਾਹੁੰਦਾ ਉਹੋ ਜਿਹੀ ਬਣ ਜਾਂਦੀ ਆ। ਤੇ ਪੱਧਰ ਕਰਨੀ ਪੱਟਣੀ ਕੋਈ ਔਖੀ ਨਹੀਂ। ਆਹ ਦੇਖੋ, ਇਸ ਤਰ੍ਹਾਂ ਦੀ ਮਿੱਟੀ ਹੁੰਦੀ ਹੈ ਕੁਦਰਤੀ ਖੇਤਾਂ ਦੀ, ਇਹ ਨਰਮ ਹੁੰਦੀ ਹੈ, ਇਹਨੂੰ ਆਪਾਂ ਬੜੇ ਸੌਖੇ ਢੰਗ ਨਾਲ ਜਿੱਥੇ ਮਰਜ਼ੀ ਘੜੀਸ ਲਈਏ, ਜਿਵੇਂ ਮਰਜ਼ੀ ਪੱਟ ਲਈਏ, ਕੋਈ ਜ਼ਿਆਦਾ ਸਖਤ ਨਹੀਂ ਹੁੰਦੀ। ਜਿਹੜਾ ਡਲਾ ਹੁੰਦਾ ਉਹ ਵੀ ਕੋਈ ਜ਼ਿਆਦਾ ਸਖਤ ਨਹੀਂ ਹੁੰਦਾ। ਲਓ, ਹੁਣ ਜਿਹੜੇ ਡਲੇ ਸੀਗੇ ਉਹ ਸਾਰੇ ਫੁੱਟ ਚੁੱਕੇ ਨੇ, ਜਾਣੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ, ਮਿੱਟੀ ਬੜੀ ਨਰਮ ਹੁੰਦੀ ਆ ਤੇ ਵਧੀਆ ਕਿਸਮ ਦੀ ਬਣ ਜਾਂਦੀ ਆ। ਸੋ ਇਹਨਾਂ ਨੂੰ ਹੱਥਾਂ ਨਾਲ ਆਪਾਂ ਉਹ ਛੋਟੇ ਟੂਲਾਂ ਨਾਲ ਕੰਮ ਲੈ ਸਕਦੇ ਆ। ਤੇ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਵਰਜਿਸ਼ ਵੀ ਕਰ ਲਾਂਗੇ, ਠੰਡ ਤੋਂ ਵੀ ਬਚੇ ਰਹਾਂਗੇ ਤੇ ਕਿਸਮ ਦੀ ਜਿੰਮ ਵੀ ਹੋ ਜਾਂਦੀ ਆ ਕਿਸਾਨ ਦੀ। ਸੋ ਇਹ ਜਿਹੜਾ ਕੁਦਰਤੀ ਖੇਤੀ ਵਿੱਚ ਟੂਲ ਸੀਗਾ, ਇਹ ਸੁਹਾਗੇ ਤੇ ਕਰਾਹ ਦਾ ਆਪਣੇ ਛੋਟੀਆਂ ਕਿਆਰੀਆਂ ਲਈ ਕੰਮ ਦੇ ਸਕਦਾ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।